ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ Mohali three B two ਕਟਾਨੀ ਢਾਬੇ ਸਾਹਮਣੇ, ਜ਼ਿਲ੍ਹਾ ਮੋਹਾਲੀ ਦੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਅਤੇ ਵਲੰਟੀਅਰ ਸਾਹਿਬਾਨ ਭੁੱਖ ਹੜਤਾਲ ਤੇ ਬੈਠੇ ਹਨ। ਇਹ ਭੁੱਖ ਹੜਤਾਲ ਆਪ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸਪੋਰਟ ਕਰਨ ਲਈ ਰੱਖੀ ਗਈ ਹੈ ਅਤੇ ਮੋਹਾਲੀ ਤੋਂ ਇਲਾਵਾ ਪੂਰੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਅਤੇ ਵਲੰਟੀਅਰ ਆਪਣੇ ਆਪਣੇ ਜ਼ਿਲ੍ਹੇ ਵਿੱਚ ਭੁੱਖ ਹੜਤਾਲ ਤੇ ਬੈਠੇ ਹਨ। ਮੋਹਾਲੀ ਦੇ ਸੀਨੀਅਰ ਆਗੂ ਵੀ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹਨ।
ਆਪਣਾ ਨੀਚੇ ਆ ਨੀਚੇ ਆ। ਸੁਭਾਸ਼ ਸ਼ਰਮਾ ਜੀ, ਅੱਜ ਜਿਹੜੀ ਤੁਹਾਡੇ ਵੱਲੋਂ ਇਹ ਵਰਤ ਰੱਖਿਆ ਗਿਆ ਹੈ ਇੱਥੇ ਥ੍ਰੀ ਬੀ ਟੂ Mohali 'ਚ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਭੁੱਖ ਬਾਰੇ?
ਅੱਜ ਜਿਹੜਾ ਇਹ ਵਰਤ ਰੱਖਿਆ ਗਿਆ ਹੈ, ਇਹ ਪੂਰੇ ਹਿੰਦੁਸਤਾਨ ਦੇ ਵਾਸੀਆਂ, ਦੇਸ਼ ਵਾਸੀਆਂ ਨੇ, ਸਾਡੇ ਪੰਜਾਬ ਵਾਸੀਆਂ ਨੇ ਇੱਕ ਸਮੂਹਿਕ ਵਰਤ ਅ, ਸਾਰਿਆਂ ਨੇ ਇਕੱਠਾ ਹੋ ਕੇ ਇਹ ਫੈਸਲਾ ਕੀਤਾ ਕਿ ਕੇਜਰੀਵਾਲ ਸਾਹਿਬ ਵਾਸਤੇ ਜੋ ਨਜਾਇਜ਼ ਹਿਰਾਸਤ 'ਚ ਕਰਕੇ ਜੇਲ੍ਹ 'ਚ ਬੰਦ ਕੀਤੇ ਹੋਏ ਨੇ, ਜਿਨ੍ਹਾਂ ਨੂੰ ਬੀਜੇਪੀ ਦੀ ਹੈ ਘਿਨਾਉਣੀਆਂ ਹਰਕਤਾਂ ਨੇ, ਮੋਦੀ ਤੇ ਅਮਿਤ ਸ਼ਾਹ ਦੇ ਗੁੰਡਿਆਂ ਨੇ, ਉਹਨਾਂ ਦੀ ਗੁੰਡਾਗਰਦੀ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੋ ਅ, ਠੱਲ ਪਾਈ ਹੋਈ ਹੈ, ਅੱਜ ਆਮ ਆਦਮੀ ਪਾਰਟੀ ਦੇ ਜੋ ਪਿੱਛੇ ਪਏ ਹੋਏ ਨੇ, ਹਿੰਦੁਸਤਾਨ ਦੀ ਇੱਕੋ ਇੱਕ ਪਾਰਟੀ, ਉੱਭਰਦੀ ਪਾਰਟੀ ਜੋ ਲੋਕਾਂ ਦਾ ਖਿਆਲ ਰੱਖਦੀ ਹੈ ਕਿ ਤਾਂ ਕਿ ਇਹ ਪਾਰਟੀ ਨਾ ਉੱਭਰੇ। ਸਾਡੇ ਲੀਡਰਾਂ ਨੂੰ ਜੋ ਜੇਲ੍ਹ 'ਚ ਰੱਖਿਆ ਗਿਆ ਬਗੈਰ ਕਿਸੇ ਅ, ਦੋਸ਼ ਤੋਂ, ਕੋਈ ਦੋਸ਼ ਸਾਬਤ ਨਹੀਂ ਹੋਏ। ਕੋਈ ਕਿਸੇ ਦੇ ਕੋਈ ਇਲਜ਼ਾਮ ਲਾ ਦੇਵੇ ਤਾਂ ਜਦ ਤੱਕ ਦੋਸ਼ ਸਾਬਤ ਨਹੀਂ ਹੁੰਦੇ, ਜਦ ਤੱਕ ਤੁਸੀਂ ਕਿਵੇਂ ਕਰ ਸਕਦੇ ਹੋ? ਛੇ ਮਹੀਨੇ ਪਹਿਲਾਂ ਸੰਜੇ ਸਿੰਘ ਜੀ ਨੂੰ ਇਸੇ ਤਰ੍ਹਾਂ ਹੀ ਹਿਰਾਸਤ 'ਚ ਰੱਖਿਆ ਗਿਆ। ਹੁਣ ਉਹ ਚਾਰ ਦਿਨ ਪਹਿਲਾਂ ਜੇਲ੍ਹ ਚੋਂ ਬਾਹਰ ਆਏ ਨੇ ਤੇ ਈਡੀ ਤੱਕ ਦੇ ਕੋਲ ਕੋਈ ਜਵਾਬ ਨਹੀਂ ਸੀ ਜੱਜ ਦੇ ਸਾਹਮਣੇ ਦੇਣ ਨੂੰ, ਤਾਂ ਆਖਰਕਾਰ ਉਹਨਾਂ ਨੂੰ ਬੇਲ ਮਿਲੀ। ਇਸੇ ਕਰਕੇ ਅੱਜ ਜੋ ਤੁਹਾਡਾ ਕੁਐਸਚਨ ਹੈ ਕਿ ਸਮੂਹਿਕ ਵਰਤ, ਇਹ ਸਾਡੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸੂਰਬੀਰਾਂ ਨੇ ਇਹ ਵਰਤ ਰੱਖਿਆ ਹੈ। ਇਹ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਸਾਡਾ ਅ, ਪਾਰਟੀ ਪ੍ਰੋਗਰਾਮ ਵੀ ਹੈ ਤੇ ਲੋਕਾਂ ਦਾ ਇੱਕ ਸਾਂਝਾ ਪ੍ਰੋਗਰਾਮ ਹੈ।
ਕਿਸ ਤਰ੍ਹਾਂ ਦਾ ਵਰਤ ਹੋਏਗਾ ਇਹਦੇ 'ਚ? ਮਤਲਬ ਕਿ ਆਪਾਂ ਕੋਈ ਮਤਲਬ ਪਾਣੀ ਤੱਕ ਵੀ ਨਹੀਂ ਪੀਣਾ ਜਾਂ ਮਤਲਬ ਕੁਛ ਇੱਦਾਂ ਦਾ ਕੁਛ ਕਿ ਮਤਲਬ ਵਰਤ ਦੀ ਕੀ ਉਹਦੀ ਆਪਾਂ ਪਹਿਚਾਣ ਕੀ ਹੈ, ਕਿੱਦਾਂ
ਦੇਖੋ, ਅ,
प्रतिक्रिया क्या है व्रत की?
ਕਿੰਨਾ?
ਵਰਤ ਤਾਂ ਵਰਤ ਹੁੰਦਾ ਹੈ, ਭਾਵੇਂ ਪਾਣੀ ਹੋਵੇ, ਖਾਣਾ ਹੋਵੇ।
ਜੀ ਜੀ ਮੌਨ ਵਰਤ ਵੀ, ਮੌਨ ਵਰਤ ਵੀ ਹੁੰਦਾ ਹੈ।
ਅ, ਮੌਨ ਵਰਤ ਕੁਛ ਹੋਰ ਹੁੰਦਾ ਹੈ।
ਜੀ
ਅ, ਅਸੀਂ ਸਮੂਹਿਕ ਵਰਤ ਰੱਖਿਆ, ਯਾਨੀ ਇੱਥੇ ਕੁਛ ਖਾਣਾ ਪੀਣਾ ਨਹੀਂ ਹੈਗਾ, ਖਾਣਾ ਪੀਣਾ ਨਹੀਂ ਹੈਗਾ, ਅ, ਤਾਂ ਕਿ ਭੁੱਖ ਹੜਤਾਲ ਕਹਿ ਲਓ, ਵਰਤ ਕਹਿ ਲਓ ਇਹਨੂੰ, ਤਾਂ ਗੱਲ ਇੱਕੋ ਹੀ ਹੈ, ਅ, ਵਰਤ ਤਾਂ ਵਰਤ ਹੈ।
ਜੀ ਖਾਣਾ ਪੀਣਾ ਨਹੀਂ, ਇੱਕ ਤਰ੍ਹਾਂ ਦੀ ਭੁੱਖ ਹੜਤਾਲ ਹੈ ਇੱਕ ਦਿਨ ਦੀ, ਵਰਤ ਆਪਾਂ ਕਹਿ ਲਈਏ। ਜੀ ਜੀ ਤੇ ਸੁਨੇਹਾ ਕੀ ਹੈ ਸੈਂਟਰ ਗਵਰਨਮੈਂਟ ਨੂੰ, ਮਤਲਬ ਸੁਨੇਹਾ ਕੀ ਦੇਣਾ ਚਾਹੁੰਦੇ ਜਾਂ ਪਾਰਟੀ ਵਰਕਰਾਂ ਨੂੰ ਕੀ ਸੰਦੇਸ਼ ਕੀ ਹੈ ਇਸ ਤਰ੍ਹਾਂ ਦੇ ਵਰਤ ਰੱਖ ਕੇ?
ਦੇਖੋ, ਪਾਰਟੀ ਵਰਕਰ ਹਿੰਦੁਸਤਾਨ ਦੀ ਜਿਹੜੀ ਤਾਨਾਸ਼ਾਹ ਸਰਕਾਰ, ਪਾਰਟੀ ਵਰਕਰ ਹਿੰਦੁਸਤਾਨ ਦੇ ਵਾਸੀ, ਪੰਜਾਬ ਦੇ ਵਾਸੀ, ਹਿੰਦੁਸਤਾਨ ਦੀ ਜਿਹੜੀ ਗੁੰਡਾਗਰਦੀ ਵਾਲੀ ਸਰਕਾਰ ਹੈ, ਮੋਦੀ ਦਾ, ਅਮਿਤ ਸ਼ਾਹ ਦਾ ਜੋ ਅ, ਗੁੰਡਾਗਰਦੀ ਵਾਲਾ ਚਿਹਰਾ ਲੋਕਾਂ ਦੇ ਸਾਹਮਣੇ ਆ ਰਿਹਾ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਅੱਜ ਹਿੰਦੁਸਤਾਨ ਜਾਗਦਾ ਹੈ, ਅੱਜ ਪੰਜਾਬ ਦੇ ਲੋਕ ਜਾਣਦੇ ਨੇ, ਅੱਜ ਪੰਜਾਬ ਦੇ ਲੋਕ ਆਪਣੀ ਅਣਖ ਵਾਸਤੇ, ਆਪਣੀ ਜ਼ਮੀਰਾਂ ਵਾਸਤੇ, ਮਰਨ ਜਾਣਦੇ ਨੇ, ਉਹ ਲੜਨ ਜਾਣਦੇ ਨੇ।
ਜੀ ਜੀ
ਅੱਜ ਅਸੀਂ ਜਿਹੜਾ ਮਾਨ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ ਜੋ ਸੁਪਨਾ ਹੈ ਜਾਂ ਅਰਵਿੰਦ ਕੇਜਰੀਵਾਲ ਜੀ ਦਾ ਜੋ ਸੁਪਨਾ ਹੈ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਤੇ ਜਦੋਂ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਇੱਕ ਜੂਨ ਨੂੰ ਆਮ ਆਦਮੀ ਪਾਰਟੀ ਦੇ ਬੰਦੇ, ਹਿੰਦੁਸਤਾਨ ਦੇ ਲੋਕ ਤੇ ਪੰਜਾਬ ਦੇ ਸਾਡੇ ਪੰਜਾਬ ਵਾਸੀ ਇਹ ਦਿਖਾਣਗੇ। ਜਦੋਂ ਤੇਰਾਂ ਜ਼ੀਰੋ ਨਾਲ ਕਲੀਨ ਸਵੀਪ ਹੋਏਗਾ, ਫਿਰ ਪਤਾ ਲੱਗੇਗਾ ਮੋਦੀ ਸਾਹਿਬ ਨੂੰ ਕਿ ਵਾਕਈ ਮੈਂ ਤਾਨਾਸ਼ਾਹ।
ਗੋਵਿੰਦਰ ਮਿੱਤਲ ਜੀ, ਤੁਸੀਂ ਆਪ ਵੀ ਸਮੂਹਿਕ ਵਰਤ 'ਚ ਬੈਠੇ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਾਰਾ ਕੁਝ ਕਾਰਜਕ੍ਰਮ ਹਜੇ ਤੱਕ ਘਟਨਾਕ੍ਰਮ ਜਿਹੜਾ ਚੱਲਿਆ, ਜੋ ਦੇਖਣ ਨੂੰ ਮਿਲੇਗਾ, ਕਿਸ ਤਰ੍ਹਾਂ ਆਮ ਆਦਮੀ ਪਾਰਟੀ ਇਸ ਦੌਰ 'ਚ ਉੱਪਰ ਆਏਗੀ ਜਾਂ ਕੀ ਇਹਦਾ ਹੱਲ ਕੀ ਹੈ, ਰਿਪੋਰਟ ਕਿੱਦਾਂ ਕਰਦੇ ਹੋ?
ਦੇਖੋ, ਗੱਲ ਇਹ ਆ ਕਿ ਜਿਹੜਾ ਤੁਸੀਂ ਦੱਸਿਆ ਆਮ ਆਦਮੀ ਪਾਰਟੀ, ਤੁਸੀਂ ਸਵਾਲ ਬੜਾ ਵਧੀਆ ਕੀਤਾ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਇਸ ਦੌਰ 'ਚ ਉੱਭਰ ਕੇ ਸਾਹਮਣੇ ਆਈ। ਅੱਜ ਸਵਾਲ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਜਾਂ ਕਿਸੇ ਹੋਰ ਪੋਲੀਟੀਕਲ ਪਾਰਟੀ ਦਾ ਨਹੀਂ ਹੈ। ਅੱਜ ਸਾਡੇ ਸਾਹਮਣੇ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਉਹ ਹੈ ਕਿ ਅਸੀਂ ਦੇਸ਼ ਨੂੰ ਕਿਵੇਂ ਬਚਾਉਣਾ, ਅੱਜ ਦੇਸ਼ ਦੇ ਲੋਕਤੰਤਰ ਨੂੰ ਕਿਵੇਂ ਬਚਾਉਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ। ਜਿਵੇਂ ਕੇਂਦਰ ਦੀ ਬੀਜੇਪੀ ਸਰਕਾਰ ਸੰਵਿਧਾਨ ਨੂੰ ਕੁਚਲਣ ਤੇ ਲੱਗੀ ਹੋਈ ਹੈ, ਜਿਵੇਂ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਤੇ ਲੱਗੀ ਹੋਈ ਹੈ, ਜਿਵੇਂ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਫੜ ਕੇ ਝੂਠੇ ਮੁਕੱਦਮਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ, ਜਿਵੇਂ ਵਿਰੋਧੀ ਪਾਰਟੀਆਂ ਦੇ ਖਾਤੇ ਬੰਦ ਕੀਤੇ ਜਾ ਰਹੇ ਨੇ, ਜਿਵੇਂ ਵਿਰੋਧੀ ਪਾਰਟੀਆਂ ਨੂੰ ਈਡੀ ਦੇ ਜ਼ਰੀਏ ਡਰਾਇਆ ਧਮਕਾਇਆ ਜਾ ਰਿਹਾ, ਇਹ ਸਾਰਾ ਜਿਹੜਾ ਹੈਗਾ ਸਾਡੇ ਲਈ ਇੱਕ ਬੜਾ ਇਹ ਇੱਕ ਚਿੰਤਾ ਦਾ ਵਿਸ਼ਾ ਹੈਗਾ ਕਿ ਅੱਜ ਮੇਰਾ ਦੇਸ਼, ਜਿਹੜਾ ਦੇਸ਼ ਨੂੰ ਅਸੀਂ ਇੱਕੀਵੀਂ ਸਦੀ ਦਾ ਭਾਰਤ ਕਹਿੰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਦੁਨੀਆ ਦੇ ਵਿੱਚ ਤੀਜੀ ਵੱਡੀ ਇਕਨੋਮੀ ਬਣਨ ਜਾਵਾਂਗੇ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਹਰ ਸਾਲ ਦੋ ਕਰੋੜ ਨੌਕਰੀ ਦੇਣ ਦਾ ਵਾਅਦਾ ਨਰਿੰਦਰ ਮੋਦੀ ਨੇ ਕੀਤਾ ਮੇਰੇ ਨੌਜਵਾਨ ਵੀਰਾਂ ਨੂੰ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੰਜ ਟ੍ਰਿਲੀਅਨ ਦੀ ਇਕਨੋਮੀ ਪੂਰੇ ਵਰਲਡ ਦੇ ਵਿੱਚ ਹੋਏਗੀ, ਤੇ ਅੱਜ ਉਹ ਦੇਸ਼ ਸਾਡਾ ਕਿੱਧਰ ਨੂੰ ਜਾ ਰਿਹਾ ਕਿ ਅਸੀਂ ਅੱਜ ਇਸ ਤਰੀਕੇ ਨਾਲ ਚੋਣਾਂ ਜਿੱਤਾਂਗੇ? ਕਿ ਇਹ ਸਭ ਤੋਂ ਵੱਡੀ ਗੱਲ ਇਹ ਵਿੱਚ ਇਹ ਦੇਖਣ ਵਾਲੀ ਆ ਕਿ ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਨੇ, ਜਿਹੜੇ ਹਿੰਦੁਸਤਾਨ ਦੇ ਅਦਾਰੇ ਨੇ, ਜਿਹੜੇ ਹਿੰਦੁਸਤਾਨ ਦੇ ਇੰਸਟੀਟਿਊਸ਼ਨਸ ਨੇ, ਉਹਨਾਂ ਦਾ ਕਿਵੇਂ ਭਗਵਾਕਰਨ ਕਰਕੇ, ਕਿਵੇਂ ਉਹਨਾਂ ਨੂੰ ਮੋਦੀ ਦੇ ਰੰਗ ਵਿੱਚ ਰੰਗ ਕੇ, ਕਿਵੇਂ ਉਹਨਾਂ ਦੀ ਦੁਰਵਰਤੋਂ ਕਰਕੇ ਜਿਹੜਾ ਹੈਗਾ ਦੇਸ਼ ਦੇ ਲੀਡਰਾਂ ਨੂੰ ਡਰਾਇਆ ਜਾ ਰਿਹਾ। ਅੱਜ ਚਾਹੇ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗੱਲ ਕੀਤੀ ਜਾਵੇ, ਚਾਹੇ ਉਹ ਕਿਸੇ ਹੋਰ ਅਦਾਰੇ ਦੀ ਗੱਲ ਕੀਤੀ ਜਾਵੇ, ਚਾਹੇ ਸੀਬੀਆਈ ਦੀ ਗੱਲ ਕੀਤੀ ਜਾਵੇ, ਚਾਹੇ ਇਨਕਮ ਟੈਕਸ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਈਡੀ ਦੀ ਗੱਲ ਕੀਤੀ ਜਾਵੇ, ਉਹ ਸਾਰੀਆਂ ਏਜੰਸੀਆਂ ਅੱਜ ਨਰਿੰਦਰ ਮੋਦੀ ਲਈ ਕੰਮ ਕਰ ਰਹੀਆਂ ਨੇ, ਉਹ ਦੇਸ਼ ਲਈ ਕੰਮ ਨਹੀਂ ਕਰ ਰਹੀਆਂ। ਇਸੇ ਕਰਕੇ ਜਿਹੜਾ ਹੈਗਾ ਅੱਜ ਦਾ ਇਹ ਜਿਹੜਾ ਉਪਵਾਸ ਅਸੀਂ ਰੱਖਿਆ, ਤੁਸੀਂ ਸ਼ਰਮਾ ਜੀ ਨੇ ਵੀ ਬੜਾ ਵਧੀਆ ਸਵਾਲ ਕੀਤਾ ਸੀ ਉਪਵਾਸ ਬਾਰੇ। ਦੇਖੋ, ਜਿਹੜਾ ਉਪਵਾਸ ਆ ਨਾ, ਉਪਵਾਸ ਸਾਨੂੰ ਮਨ ਦੀ ਸ਼ਾਂਤੀ ਦਿੰਦਾ। ਜਦੋਂ ਅਸੀਂ ਉਪਵਾਸ ਰੱਖਦੇ ਹਾਂ, ਉਪਵਾਸ ਕਰਦੇ ਹਾਂ ਤੇ ਅਸੀਂ ਪਰਮਾਤਮਾ ਦੇ ਅੱਗੇ ਬਹੁਤ ਤਰ੍ਹਾਂ ਦੀ ਪ੍ਰੇਅਰ ਕਰਦੇ ਹਾਂ, ਪਰਮਾਤਮਾ ਸਾਨੂੰ ਆਸ਼ੀਰਵਾਦ ਦਿੰਦੇ ਆ। ਤੇ ਇਸੇ ਤਰੀਕੇ ਨਾਲ ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਵੀ ਹੈਗਾ ਕਿ ਅਰਵਿੰਦ ਕੇਜਰੀਵਾਲ ਨੂੰ ਆਸ਼ੀਰਵਾਦ। ਇਸ ਪ੍ਰੋਗਰਾਮ ਦਾ ਨਾਮ, ਤੁਸੀਂ ਪਿੱਛੇ ਬੈਨਰ ਲੱਗਿਆ ਤੁਹਾਡੇ ਕੈਮਰਾਮੈਨ ਨੂੰ ਮੈਂ ਕਹਾਂਗੇ ਬੈਨਰ ਦਿਖਾਵੇ, ਪਿੱਛੇ ਜਿਹੜਾ ਬੈਨਰ ਆ ਉਸ ਬੈਨਰ ਦੇ ਉੱਪਰ ਵੀ ਅਸੀਂ ਲਿਖਿਆ ਕਿ ਕੇਜਰੀਵਾਲ ਨੂੰ ਆਸ਼ੀਰਵਾਦ। ਇਹ ਸਾਰਾ ਪ੍ਰੋਗਰਾਮ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਹੈ, ਦਿੱਲੀ ਦੇ ਵਿੱਚ ਵੀ ਚੱਲ ਰਿਹਾ ਤੇ ਪੰਜਾਬ ਦੇ ਅੰਦਰ ਵੀ ਚੱਲ ਰਿਹਾ, ਪੂਰੇ ਦੇਸ਼ ਦੇ ਅੰਦਰ ਚੱਲ ਰਿਹਾ। ਇਸ ਦੇ ਜ਼ਰੀਏ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੂਰੀ ਪਾਰਟੀ, ਪੂਰੇ ਦੇਸ਼ ਦੇ ਲੋਕ ਅਰਵਿੰਦ ਕੇਜਰੀਵਾਲ ਨਾਲ ਖੜੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਉਹ ਸ਼ਖਸੀਅਤ ਜਿਹਨੇ ਦਿੱਲੀ ਦੇ ਲੋਕਾਂ ਲਈ ਕੰਮ ਕੀਤਾ, ਜਿਹਨੇ ਦਿੱਲੀ ਦੇ ਨੌਜਵਾਨਾਂ ਲਈ ਕੰਮ ਕੀਤਾ, ਦਿੱਲੀ ਦੇ ਮਹਿਲਾਵਾਂ ਲਈ ਕੰਮ ਕੀਤਾ, ਲੋਕਾਂ ਨੂੰ ਫ੍ਰੀ ਤੀਰਥ ਯਾਤਰਾ, ਮਹਿਲਾਵਾਂ ਨੂੰ ਫ੍ਰੀ ਬੱਸ ਯਾਤਰਾ, ਬਿਜਲੀ ਪਾਣੀ ਤੇ ਲਗਾਤਾਰ ਕੰਮ ਹੋ ਰਿਹਾ। ਛੇ ਸੌ ਯੂਨਿਟ ਪੰਜਾਬ ਦੇ ਅੰਦਰ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਦਿੱਲੀ ਦੇ ਅੰਦਰ ਵੀ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ। ਐਜੂਕੇਸ਼ਨ ਦੇ ਉੱਪਰ ਕੰਮ ਕੀਤਾ, school of eminence the concept Punjab ਦੇ ਅੰਦਰ ਆਇਆ। ਸਾਡੇ ਸ਼ਹੀਦ ਪਰਿਵਾਰ ਜਿਹੜੇ ਇੱਕ ਇੱਕ ਕਰੋੜ ਰੁਪਇਆ ਨੌਜਵਾਨਾਂ ਨੂੰ, ਜਿਹੜੇ ਅਗਰ ਸਾਡਾ ਕੋਈ ਫੌਜੀ ਜਵਾਨ ਬਾਰਡਰ ਤੇ ਸ਼ਹੀਦ ਹੋ ਜਾਂਦਾ ਲੜਦਾ ਹੋਇਆ, ਜਾਂ ਕਿਸੇ ਹੋਰ ਵੀ ਨੈਚੁਰਲ ਕਲੈਮਿਟੀ ਦੇ ਨਾਲ ਵੀ ਕੋਈ ਸ਼ਹੀਦ ਹੋਇਆ ਪੰਜਾਬ ਦੇ ਅੰਦਰ, ਤੁਸੀਂ ਦੇਖਿਆ ਲਗਾਤਾਰ ਤੁਹਾਡੇ ਮੀਡੀਆ ਨੇ ਕਵਰ ਕੀਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਆਪ ਇੱਕ ਕਰੋੜ ਰੁਪਏ ਦਾ ਚੈੱਕ ਲੈ ਕੇ ਸ਼ਹੀਦ ਦੇ ਘਰ ਜਾਂਦੇ ਆ ਤੇ ਆਪਣੇ Mohali ਜ਼ਿਲ੍ਹੇ ਦੇ ਵਿੱਚ ਵੀ ਇੱਕ ਖਰੜ ਏਰੀਆ ਦੇ ਵਿੱਚ ਸ਼ਹੀਦ ਹੋਏ ਸੀ, ਅਸੀਂ ਵੀ ਉੱਥੇ ਗਏ ਸੀ। ਇਹ ਸਾਰਾ ਕਨਸੈਪਟ, ਜਿਹੜੀ ਸਾਰੀ ਸੋਚ ਹੈ, ਕਿਸ ਕਿਸ ਦੀ ਸੋਚ ਹੈ? ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਇੱਕ ਨਵਾਂ ਕਨਸੈਪਟ ਹੈ ਕਿ ਨੌਜਵਾਨਾਂ ਨੂੰ ਸਿੱਖਿਆ। ਅੱਜ ਤੁਸੀਂ ਅਗਰ ਵਿਕਸਿਤ ਭਾਰਤ, ਅੱਜ ਤੁਸੀਂ ਡਿਵੈਲਪਡ ਕੰਟਰੀ ਦੀ ਗੱਲ ਕਰਦੇ ਹੋ ਤਾਂ ਕਿਵੇਂ ਬਣੇਗਾ? ਉਹ ਉਹ ਐਜੂਕੇਸ਼ਨ ਦੇ ਜ਼ਰੀਏ ਬਣੇਗਾ, ਉਹ ਸਕੂਲਾਂ ਦੇ ਜ਼ਰੀਏ ਬਣੇਗਾ। ਅੱਜ ਮੈਂ ਬੀਜੇਪੀ ਨੂੰ ਚੈਲੰਜ ਕਰਦਾ, ਬੀਜੇਪੀ ਕਿਉਂ ਨਹੀਂ ਸਕੂਲਾਂ ਦੇ ਸਕੂਲਾਂ ਦੀ ਗੱਲ ਕਰਦੀ? ਅਸੀਂ ਲਗਾਤਾਰ ਜਿਹੜਾ ਹੈਗਾ ਪੋਲੀਟੀਕਲ ਨੈਰੇਟਿਵ ਜਿਹੜਾ ਹੈਗਾ, ਇਲੈਕਸ਼ਨ ਦਾ ਨੈਰੇਟਿਵ ਜਿਹੜਾ ਹੈਗਾ, ਲਗਾਤਾਰ ਐਜੂਕੇਸ਼ਨ ਦੇ ਉੱਪਰ ਲੈ ਕੇ ਆ ਰਹੇ ਹਾਂ, ਲਗਾਤਾਰ ਅਸੀਂ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ ਤੇ ਬੀਜੇਪੀ ਕਰੇ ਸਾਡੇ ਨਾਲ ਗੱਲ, ਬੀਜੇਪੀ ਕਰੇ ਸਾਡੇ ਨਾਲ ਡਿਬੇਟ ਐਜੂਕੇਸ਼ਨ ਦੇ ਉੱਪਰ, ਬੀਜੇਪੀ ਕਰੇ ਸਾਡੇ ਨਾਲ ਮੁਹੱਲਾ ਕਲੀਨਿਕ ਦੇ ਹੈਲਥ ਮਾਡਲ ਦੇ ਉੱਪਰ ਡਿਬੇਟ। ਅੱਜ ਦੱਸਿਆ ਯੂਪੀ ਦੇ ਵਿੱਚ ਕਿੰਨੇ ਸਕੂਲ ਬਣਾਏ ਨੇ ਲਗਾਤਾਰ, ਅਸੀਂ ਦੱਸਾਂਗੇ ਪੰਜਾਬ ਦੇ ਅੰਦਰ ਕਿੰਨੇ ਬਣਾਏ ਨੇ। ਸਾਡਾ ਪੰਜਾਬ ਦਾ ਸਿੱਖਿਆ ਬਜਟ ਅਸੀਂ ਗੱਲ ਕਰਾਂਗੇ, ਅਸੀਂ ਦਿੱਲੀ ਦਾ ਬਜਟ ਗੱਲ ਕਰਾਂਗੇ। ਇਸੇ ਕਰਕੇ ਲਗਾਤਾਰ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਦੀ ਸੋਚ ਜਿਹੜੀ ਹੈਗੀ ਅੱਜ ਨੌਜਵਾਨ ਜਿਹੜਾ ਹੈਗਾ ਉਹ ਅਪਣਾ ਰਿਹਾ। ਤੁਸੀਂ ਦੇਖੋ ਦਿੱਲੀ ਦੇ ਵਿੱਚ ਲਗਾਤਾਰ ਮਹਿਲਾਵਾਂ ਉਹਨਾਂ ਨੂੰ ਆਸ਼ੀਰਵਾਦ ਦੇ ਰਹੀਆਂ ਨੇ, ਲਗਾਤਾਰ ਬਜ਼ੁਰਗ ਉਹਨਾਂ ਨੂੰ ਆਸ਼ੀਰਵਾਦ ਦੇ ਰਹੇ ਨੇ ਪੂਰੇ।
ਬਿਲਕੁਲ ਮਿੱਤਲ ਸਾਹਿਬ, ਸਵਾਲ ਬਿਲਕੁਲ ਤੁਹਾਡੇ ਸਰ ਅੱਜ ਦੇ
ਦੇਖੋ ਜੀ, ਜੋ ਅੱਜ ਹਾਲਾਤ ਚੱਲ ਰਹੇ ਆ ਕਿ ਮੋਦੀ ਸਰਕਾਰ ਜਿਹੜੀ ਕਿ ਸੈਂਟਰ ਦੇ ਵਿੱਚ ਇਸ ਟਾਈਮ ਪਿਛਲੇ ਦਸ ਸਾਲਾਂ ਤੋਂ ਮਤਲਬ ਇੰਨਾ ਤਾਨਾਸ਼ਾਹੀ ਰਾਜ ਕਰ ਰਹੀ ਹੈ, ਉਹਦਾ ਨਤੀਜਾ ਆਪਣੇ ਸਾਹਮਣੇ ਹੀ ਹੈ। ਕਿਉਂਕਿ ਪਹਿਲੀ ਗੱਲ ਕਿ ਦੇਖੋ ਆਮ ਲੋਕਾਂ ਨੂੰ ਕੀ ਚਾਹੀਦਾ, ਕਿ ਇਹਦੀ ਮੈਡੀਕਲ ਫੈਸਿਲਿਟੀ ਫ੍ਰੀ ਹੋ ਜਾਵੇ, ਐਜੂਕੇਸ਼ਨ ਫ੍ਰੀ ਹੋਵੇ, ਲੋਕਾਂ ਦੇ ਜਿਹੜੇ ਖਰਚੇ ਘੱਟ ਜਾਣ, ਲੇਡੀ ਦਾ ਜੋ ਕਿ ਘੁੰਮਣ ਫਿਰ ਜਿੱਦਾਂ ਦਿੱਲੀ 'ਚ ਉਹਨੇ ਕੈਮਰੇ ਵਗੈਰਾ ਲਾਤੇ ਆ, ਇੱਕ ਦੀ ਲੇਡੀ ਦੀ ਜੋ ਜਿਹੜੀ ਸੁਰੱਖਿਆ ਉਹ ਵੀ ਹੋ ਗਈ। ਮਤਲਬ ਜੋ ਪਬਲਿਕ ਦੇ ਫਾਇਦੇ ਦੇ ਕੰਮ ਹੈ, ਪਬਲਿਕ ਦੇ ਖਰਚੇ ਘਟਣ ਦੇ ਕੰਮ ਹੈ, ਉਹ ਜੋ ਕੇਜਰੀਵਾਲ ਸਰਕਾਰ ਨੇ ਕੀਤੇ ਆ, ਉਹ ਦਿੱਲੀ ਦੇ ਵਿੱਚ ਉਸ ਨੂੰ ਹਜ਼ਮ ਨਹੀਂ ਹੋਏ, ਕਿਉਂਕਿ ਦਿੱਲੀ ਇੱਕ ਛੋਟਾ ਜਿਹਾ ਸਟੇਟ ਹੈ ਤੇ ਪ੍ਰਧਾਨ ਮੰਤਰੀ ਔਰ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ, ਇਹਨਾਂ ਨੇ ਸਮਝ ਲਓ ਕਿ ਇੱਕ ਕਿਸਮ ਦਾ ਪੂਰੇ ਦੇਸ਼ ਦੇ ਉੱਤੇ ਆਪਣੀ ਦਹਿਸ਼ਤ ਫੈਲਾ ਰੱਖੀ ਹੈ। ਉਸ ਨੂੰ ਉੱਪਰ ਕਰਨ ਵਾਸਤੇ ਦਿੱਲੀ ਵਿੱਚ ਕੇਜਰੀਵਾਲ ਜੀ ਨੂੰ ਇੱਕ ਪਾਸੇ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰੰਤੂ ਜੋ ਇਹ ਹਾਲਾਤ ਹੋਏ ਆ ਉਸ ਨੂੰ ਦੇਖਦੇ ਹੋਏ ਹੁਣ ਆਮ ਲੋਕਾਂ ਦੇ, ਅਸੀਂ ਵੀ ਇੱਕ ਆਮ ਹੀ ਆ, ਅਸੀਂ ਇੱਕ ਬਿਜ਼ਨਸਮੈਨ ਆ, ਅੱਜ ਅਸੀਂ ਵੀ ਇਸੇ ਚੀਜ਼ ਦੇ ਉੱਤੇ ਦੁਖੀ ਹੋ ਕੇ ਅੱਜ ਇੱਥੇ ਬੈਠੇ ਆ। ਅਸੀਂ ਹਰੇਕ ਧਰਨੇ ਜਾਣ ਨੂੰ ਤਿਆਰ ਹਾਂ। ਆਮ ਲੋਕ ਇਸ ਚੀਜ਼ ਤੋਂ ਦੁਖੀ ਹੈ ਕਿ ਜੋ ਕੇਜਰੀਵਾਲ ਜੀ ਨੂੰ ਚੱਕ ਅੰਦਰ ਠੋਕਿਆ ਗਿਆ, ਉਹ ਇੱਕ ਕੱਲ੍ਹ ਨੂੰ ਕਿਸੇ ਬੰਦੇ ਨੂੰ ਅੰਦਰ ਠੋਕਿਆ ਜਾ ਸਕਦਾ, ਕਿਉਂਕਿ ਜਿਹੜਾ ਬੰਦਾ ਪਬਲਿਕ ਦੇ ਫਾਇਦੇ ਲਈ ਕੰਮ ਕਰਦਾ, ਅਗਰ ਉਸ ਨੂੰ ਚੱਕ ਕੇ ਅੰਦਰ ਠੋਕਿਆ ਜਾ ਸਕਦਾ, ਇਹ ਲੋਕਾਂ ਦੇ ਵਾਸਤੇ ਇੱਕ ਬਹੁਤ ਮਾੜੀ ਮਤਲਬ ਉਹਦੇ 'ਚ ਇੱਕ ਮੋਦੀ ਸਰਕਾਰ ਨੂੰ ਇਸ ਚੀਜ਼ ਤੋਂ ਸਮਝ ਲੈਣਾ ਚਾਹੀਦਾ ਵੀ ਇਹ ਕੰਮ ਉਹਨੂੰ ਨਹੀਂ ਕਰਨੇ ਚਾਹੀਦੇ ਔਰ ਇਸ ਦਾ ਨਤੀਜਾ ਉਹਨੂੰ ਇਸ ਵੋਟਾਂ 'ਚ ਭੁਗਤਣਾ ਪਏਗਾ।